ਅਮਰੀਕਾ ਦੇ ਵਿੱਚ ਭਾਈ ਬਲਦੇਵ ਸਿੰਘ ਵਡਾਲਾ ਨੂੰ ਹਵਾਈ ਅੱਡੇ ਤੇ ਚੈਕਿੰਗ ਦੌਰਾਨ ਪੱਗ ਉਤਾਰਨ ਲਈ ਕਿਹਾ ਗਿਆ, ਜਿਸ ਦਾ ਮਾਮਲਾ ਲਗਾਤਾਰ ਭਖਦਾ ਜਾ ਰਿਹਾ ਹੈ। ਸਿੱਖ ਜਗਤ ਦੇ ਵਿੱਚ ਇਸ ਦਾ ਵਿਰੋਧ ਕੀਤਾ ਜਾ ਰਿਹਾ ਹੈ ਤੇ ਉੱਥੇ ਹੀ ਹੁਣ ਪੰਜਾਬ ਦੀ ਰਾਜਨੀਤੀ ਦੇ ਵਿੱਚ ਵੀ ਇਸ ਘਟਨਾ ਦੀ ਨਿੰਦਾ ਕੀਤੀ ਜਾ ਰਹੀ ਹੈ। ਇਸ ਦੇ ਚੱਲਦੇ ਹੁਣ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਘਟਨਾ ਦੀ ਨਿੰਦਾ ਕਰਦਿਆਂ ਕਿਹਾ, ਏਅਰਪੋਰਟ ਤੇ ਇਸ ਤਰੀਕੇ ਦੇ ਨਾਲ ਪੱਗ ਨੂੰ ਨਹੀਂ ਉਤਾਰਿਆ ਜਾ ਸਕਦਾ, ਪੱਗ ਸਾਡੇ ਸਿੱਖਾਂ ਦੀ ਸ਼ਾਨ ਹੈ। ਉਹਨਾਂ ਕਿਹਾ ਕਿ ਬਲਦੇਵ ਸਿੰਘ ਵਡਾਲਾ ਸਿੱਖ ਕੌਮ ਦੇ ਮਹਾਨ ਕੀਰਤਨੀਏ ਹਨ ਅਤੇ ਉਹਨਾਂ ਨਾਲ ਇਸ ਤਰੀਕੇ ਦਾ ਵਤੀਰਾ ਜੋ ਵਿਦੇਸ਼ ਦੇ ਵਿੱਚ ਹੋਇਆ ਹੈ, ਉਸ ਘਟਨਾ ਦੀ ਨਿੰਦਾ ਕਰਦੇ ਹਾਂ। ਉਹਨਾਂ ਨੇ ਕਿਹਾ ਕਿ ਅਮਰੀਕਾ ਦੇ ਵਿੱਚ ਬਹੁਤ ਸਾਰੇ ਸਿੱਖ ਵਸਦੇ ਹਨ ਅਤੇ ਹਰ ਇੱਕ ਨੂੰ ਪੱਗ ਦੀ ਅਹਿਮੀਅਤ ਬਾਰੇ ਪਤਾ ਹੈ। ਉਹਨਾਂ ਨੇ ਕਿਹਾ ਕਿ ਅਮਰੀਕਾ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਏਅਰਪੋਰਟ ਉੱਪਰ ਜਿਸ ਦੀ ਅਫਸਰ ਦੇ ਵੱਲੋਂ ਭਾਈ ਬਲਦੇਵ ਸਿੰਘ ਵਡਾਲਾ ਦੀ ਪੱਗ ਉਤਾਰਨ ਦੀ ਕੋਸ਼ਿਸ਼ ਕੀਤੀ ਗਈ, ਉਸ ਦੇ ਵਿਰੁੱਧ ਕਾਨੂੰਨੀ ਕਾਰਵਾਈ ਕੀਤੀ ਜਾਵੇ ਅਤੇ ਅਮਰੀਕਾ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਜੇਕਰ ਕਿਸੇ ਏਅਰਪੋਰਟ ਉੱਪਰ ਪੱਗ ਉਤਾਰਨ ਦਾ ਫੁਰਮਾਨ ਹੈ ਤਾਂ ਉਸ ਨੂੰ ਤੁਰੰਤ ਬੰਦ ਕਰਨਾ ਚਾਹੀਦਾ ਹੈ, ਕਿਉਂਕਿ ਅਜਿਹਾ ਕਰਨਾ ਸਿੱਖਾਂ ਦੀ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਦਾ ਹੈ।
ਸਾਡੀ ਪਗੜੀ ਜਿਹੜੀ ਹੈ, ਇਹਨੂੰ ਇਦਾਂ ਏਅਰਪੋਰਟਾਂ ਤੇ ਉਤਾਰਿਆ ਨਹੀਂ ਜਾ ਸਕਦਾ। ਜੇ ਉਹਨਾਂ ਨਾਲ ਇੱਦਾਂ ਹੋਇਆ, ਭਾਈ ਬਲਦੇਵ ਸਿੰਘ ਵਡਾਲਾ ਸਾਡੇ ਸਿੱਖ ਕੌਮ ਦੇ ਬਹੁਤ ਵਧੀਆ ਕੀਰਤਨੀਏ ਹੈ, ਬੜਾ ਅੱਛਾ ਕੀਰਤਨ ਕਰਦੇ ਆ ਔਰ ਬੜੀ ਅੱਛੀ ਵਿਆਖਿਆ ਵੀ ਕਰਦੇ ਆ ਕੀਰਤਨ। ਜੇ ਉਹਨਾਂ ਨੂੰ ਕਿ ਏਅਰਪੋਰਟ ਤੇ ਇੱਦਾਂ ਕੀਤਾ ਗਿਆ ਤੇ ਮੈਂ ਉਹਦੀ ਨਿੰਦਾ ਕਰਦਾ। ਔਰ ਮੈਂ ਅਮਰੀਕਾ ਦੀ ਸਰਕਾਰ ਨੂੰ ਇਹ ਕਹਿਣਾ ਚਾਹੁੰਦਾ ਕਿ ਯਾਰ, ਤੁਹਾਨੂੰ ਪਤਾ ਉੱਥੇ ਸਾਡੇ ਮਿਲੀਅਨ ਸਿੱਖ ਰਹਿੰਦੇ ਆ, ਮਤਲਬ ਬਹੁਤ ਵੱਡੀ ਗਿਣਤੀ ਦੇ ਸਿੱਖ ਨੇ ਸਾਡੇ। ਉਹਨਾਂ ਨੂੰ ਪਤਾ ਹੈ ਕਿ ਅਸੀਂ ਕੌਣ ਆ, ਕਿਹੜੀ ਕਮਿਊਨਿਟੀ ਆ, ਕਿਹੜਾ ਧਰਮ ਹੈ ਸਾਡਾ। ਉਹਨਾਂ ਨੂੰ ਪਤਾ ਕਿ ਪੱਗ ਸਾਡੇ ਲਈ ਕਿੰਨੀ ਅਹਿਮੀਅਤ ਰੱਖਦੀ ਹੈ। ਸੋ ਮੇਰੀ ਅਮਰੀਕਾ ਸਰਕਾਰ ਨੂੰ ਇਹ ਮਤਲਬ ਬੇਨਤੀ ਹੈ ਕਿ ਜਿਹੜੇ ਬੰਦਿਆਂ ਨੇ ਭਾਈ ਬਲਦੇਵ ਸਿੰਘ ਵਡਾਲਾ ਜੀ ਦੇ ਇੱਦਾਂ ਕੀਤਾ ਕਿਸੇ ਅਫਸਰ ਨੇ, ਉਹਨਾਂ ਦੇ ਖਿਲਾਫ ਕਾਰਵਾਈ ਕਰਨੀ ਚਾਹੀਦੀ ਹੈ ਔਰ ਸਾਰੇ ਏਅਰਪੋਰਟਾਂ ਦੇ ਹਦਾਇਤ ਕਰਨੀ ਚਾਹੀਦੀ ਹੈ ਕਿ ਸਾਡੀ ਪੱਗ ਲਾਹੁਣ ਵਾਲਾ ਜਿਹੜਾ ਜੇ ਕੋਈ ਫਰਮਾਨ ਦਿੰਦਾ ਹੈ, ਉਹਨੂੰ ਡੱਕਣਾ ਚਾਹੀਦਾ, ਉਹਦੇ ਇੱਦਾਂ ਨਹੀਂ ਹੋਣਾ ਚਾਹੀਦਾ। ਨਹੀਂ, ਉਹ ਤਾਂ ਗਲਤ ਹੈ ਸਰ। ਸਾਡੀ ਪੱਗ ਦਾ ਜਿਹੜਾ ਸਵਾਲ ਹੈ, ਸਾਡੀ ਪਗੜੀ ਜਿਹੜੀ ਹੈ, ਇਹਨੂੰ ਇਦਾਂ ਏਅਰਪੋਰਟਾਂ ਤੇ ਉਤਾਰਿਆ ਨਹੀਂ ਜਾ ਸਕਦਾ। ਜੇ ਉਹਨਾਂ ਨਾਲ ਇੱਦਾਂ ਹੋਇਆ, ਭਾਈ ਬਲਦੇਵ ਸਿੰਘ ਵਡਾਲਾ ਸਾਡੇ ਸਿੱਖ ਕੌਮ ਦੇ ਬਹੁਤ ਵਧੀਆ ਕੀਰਤਨੀਏ ਹੈ, ਬੜਾ ਅੱਛਾ ਕੀਰਤਨ ਕਰਦੇ ਆ ਔਰ ਬੜੀ ਅੱਛੀ ਵਿਆਖਿਆ ਵੀ ਕਰਦੇ ਆ ਕੀਰਤਨ। ਜੇ ਉਹਨਾਂ ਨੂੰ ਕਿ ਏਅਰਪੋਰਟ ਤੇ ਇੱਦਾਂ ਕੀਤਾ ਗਿਆ ਤੇ ਮੈਂ ਉਹਦੀ ਨਿੰਦਾ ਕਰਦਾ। ਔਰ ਮੈਂ ਅਮਰੀਕਾ ਦੀ ਸਰਕਾਰ ਨੂੰ ਇਹ ਕਹਿਣਾ ਚਾਹੁੰਦਾ ਕਿ ਯਾਰ, ਤੁਹਾਨੂੰ ਪਤਾ ਉੱਥੇ ਸਾਡੇ ਮਿਲੀਅਨ ਸਿੱਖ ਰਹਿੰਦੇ ਆ, ਮਤਲਬ ਬਹੁਤ ਵੱਡੀ ਗਿਣਤੀ ਦੇ ਸਿੱਖ ਨੇ ਸਾਡੇ। ਉਹਨਾਂ ਨੂੰ ਪਤਾ ਹੈ ਕਿ ਅਸੀਂ ਕੌਣ ਆ, ਕਿਹੜੀ ਕਮਿਊਨਿਟੀ ਆ, ਕਿਹੜਾ ਧਰਮ ਹੈ ਸਾਡਾ। ਉਹਨਾਂ ਨੂੰ ਪਤਾ ਕਿ ਪੱਗ ਸਾਡੇ ਲਈ ਕਿੰਨੀ ਅਹਿਮੀਅਤ ਰੱਖਦੀ ਹੈ। ਸੋ ਮੇਰੀ ਅਮਰੀਕਾ ਸਰਕਾਰ ਨੂੰ ਇਹ ਮਤਲਬ ਬੇਨਤੀ ਹੈ ਕਿ ਜਿਹੜੇ ਬੰਦਿਆਂ ਨੇ ਭਾਈ ਬਲਦੇਵ ਸਿੰਘ ਵਡਾਲਾ ਜੀ ਦੇ ਇੱਦਾਂ ਕੀਤਾ ਕਿਸੇ ਅਫਸਰ ਨੇ, ਉਹਨਾਂ ਦੇ ਖਿਲਾਫ ਕਾਰਵਾਈ ਕਰਨੀ ਚਾਹੀਦੀ ਹੈ ਔਰ ਸਾਰੇ ਏਅਰਪੋਰਟਾਂ ਦੇ ਹਦਾਇਤ ਕਰਨੀ ਚਾਹੀਦੀ ਹੈ ਕਿ ਸਾਡੀ ਪੱਗ ਲਾਹੁਣ ਵਾਲਾ ਜਿਹੜਾ ਜੇ ਕੋਈ ਫਰਮਾਨ ਦਿੰਦਾ ਹੈ, ਉਹਨੂੰ ਡੱਕਣਾ ਚਾਹੀਦਾ, ਉਹਦੇ ਇੱਦਾਂ ਨਹੀਂ ਹੋਣਾ ਚਾਹੀਦਾ।